ਗੰਭੀਰ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਹੀ ਰਹੇ ਹੋ ਕਿ ਰਾਤ ਵੀ ਉਹਨਾਂ ਨੂੰ ਪਾਣੀ ਪੀਣ ਤੋਂ ਬਾਅਦ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਤੇ ਅੱਜ ਉਹਨਾਂ ਨੂੰ ਚਮਚੇ ਦੇ ਨਾਲ ਜਿਹੜਾ ਸਿਪ ਸਿਪ ਕਰਕੇ ਪਾਣੀ ਪਿਲਾਇਆ ਜਾ ਰਿਹਾ ਹੈ। ਇਹ ਸਕਰੀਨ ਤੇ ਦੇਖ ਰਹੇ ਹੋ ਕਿ ਉਹਨਾਂ ਦਾ ਬੀਪੀ ਲੈਵਲ ਹੈ ਜਿਹੜਾ ਉਹ ਇੱਕ ਸੌ ਪੰਤਾਲੀ, ਇੱਕ ਸੌ ਪੰਜ ਦੇ ਕਰੀਬ ਜਿਹੜਾ ਅੱਜ ਚੱਲ ਰਿਹਾ। ਰਾਤ ਵੀ ਇਸੇ ਸਥਿਤੀ ਦੇ ਵਿੱਚ ਸੀ ਉਹਨਾਂ ਦਾ ਬੀਪੀ ਜਿਹੜਾ ਅਕਸਰ ਪਹਿਲਾਂ ਘਟਣ ਲੱਗਿਆ ਸੀਗਾ। ਸੋ ਚੁਰੰਜਾ ਦਿਨਾਂ ਤੋਂ ਪਾਣੀ ਤੋਂ ਸਿਵਾਏ ਉਹਨਾਂ ਵੱਲੋਂ ਕੁਝ ਵੀ ਪੀਤਾ ਜਾਂ ਖਾਧਾ ਨਹੀਂ ਗਿਆ। ਇੱਥੋਂ ਤੱਕ ਕਿ ਕੈਂਸਰ ਦੀ ਜਿਹੜੀ ਨਾਮੁਰਾਦ ਬਿਮਾਰੀ ਆ, ਉਹਦੀ ਚੱਲ ਰਹੀ ਦਵਾਈ ਵੀ ਬੰਦ ਕੀਤੀ ਗਈ ਹੈ। ਭਾਵੇਂ ਕਿ ਵਿਰੋਧੀਆਂ ਵੱਲੋਂ ਜਾਂ ਸਰਕਾਰਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਭਰਮ ਭੁਲੇਖੇ ਕੋਰਟਾਂ ਦੇ ਵਿੱਚ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਦੀ ਹਾਲਤ ਸਥਿਰ ਹੈ, ਸੁਧਾਰ ਹੋ ਰਿਹਾ। ਉਹ ਇਹ ਵੀ ਕਿਹਾ ਜਾਂਦਾ ਰਿਹਾ ਕਿਤੇ ਨਾ ਕਿਤੇ ਵੀ ਉਹ ਕੁਝ ਖਾ ਪੀ ਰਹੇ ਆ, ਪਰ ਉਹ ਦ੍ਰਿੜ ਇਰਾਦੇ ਦਾ ਮਾਲਕ ਹੈ। ਉਹ ਸਿੱਖ, ਇੱਕ ਅੰਮ੍ਰਿਤਧਾਰੀ ਸਿੱਖ ਹੈ ਜਿਹੜਾ ਜੂਝਣਾ ਜਾਣਦਾ ਆਪਣੇ ਹੱਕਾਂ ਲਈ, ਆਪਣੀ ਕਿਸਾਨੀ ਲਈ। ਦਿੱਲੀ ਦੇ ਬਾਰਡਰਾਂ ਤੋਂ ਜਦੋਂ ਅੰਦੋਲਨ ਖਤਮ ਹੋਇਆ ਸੀ, ਸਮਾਪਤ ਕਰਕੇ ਆਏ ਸੀ, ਤਾਂ ਉਹਨਾਂ ਬਾਕੀ ਦੇਸ਼ਾਂ ਦੇ ਕਿਸਾਨਾਂ ਦੇ ਨਾਲ ਇੱਕ ਵਾਅਦਾ ਕੀਤਾ ਸੀ ਆਗੂਆਂ ਨਾਲ ਕਿ ਐਮਐਸਪੀ ਦੀ ਲੜਾਈ ਆਖਰੀ ਦਮ ਤੱਕ ਲੜਾਂਗਾ। ਸੋ ਉਹ ਵਾਅਦਾ ਨਿਭਾਇਆ, ਆਪਣੀ ਜ਼ਿੰਦਗੀ ਦਾਅ ਤੇ ਲਾਈ ਹੈ। ਕਹਿਣਾ ਇਹ ਸੀਗਾ ਮਰਨ ਵਰਤ ਤੇ ਬੈਠਾ ਕਿ ਮੇਰੇ ਜਿੰਦੇ ਜੀ ਮੰਗਾਂ ਮੰਨੀਆਂ ਜਾਣ ਤਾਂ ਚੰਗਾ ਹੋਵੇਗਾ, ਨਹੀਂ ਵਰਨਾ ਮੇਰੀ ਸ਼ਹਾਦਤ ਹੋਵੇਗੀ, ਤਾਂ ਕਿਤੇ ਜਾ ਕੇ ਜ਼ਰੂਰ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਹੋਵੇਗੀ। ਸੋ ਅਜਿਹੇ ਫੈਸਲੇ ਲੈਣੇ ਕਿਸੇ ਡਰਪੋਕ, ਕਰੂੜ ਜਾਂ ਬਕਾਊ ਲੀਡਰ ਦੀ ਬਸ ਦੀ ਗੱਲ ਨਹੀਂ ਹੁੰਦੀ ਕਿ ਇਹ ਦ੍ਰਿੜ ਇਰਾਦੇ ਵਾਲਾ ਆਗੂ ਹੀ ਅਜਿਹੇ ਫੈਸਲੇ ਲੈ ਸਕਦਾ। ਸੋ ਸਲਾਮ ਕਰਨਾ ਬਣਦਾ ਇਸ ਆਗੂ ਨੂੰ ਜਿਸ ਨੇ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਸੁਪਰੀਮ ਕੋਰਟ, ਪਾਰਲੀਮੈਂਟ ਦੀਆਂ ਬਰੂਹਾਂ ਤੇ ਦੇਸ਼ ਦੇ ਘਰ ਘਰ ਤੱਕ ਪਹੁੰਚਾ ਦਿੱਤਾ ਹੈ, ਇੱਕ ਜਾਗ ਲਾਈ ਹੈ। ਸੋ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਜਿੱਥੇ ਇਸ ਮਾਮਲੇ ਨੂੰ ਲੈ ਕੇ, ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਸੁਣਵਾਈਆਂ ਹੋ ਰਹੀਆਂ ਨੇ, ਉੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਦੀ ਜ਼ੁਬਾਨ ਵੀ ਖੁੱਲ੍ਹੀ ਹੈ। ਦੇਸ਼ ਦਾ ਕਿਸਾਨ ਵੀ ਜਾਗਿਆ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੇ ਚਾਰ ਜਨਵਰੀ ਨੂੰ ਜਿਸ ਤਰ੍ਹਾਂ ਲੱਖਾਂ ਦਾ ਇਕੱਠ ਕੀਤਾ, ਉਹ ਡੱਲੇਵਾਲ ਲਈ ਇੱਕ ਰੂਹ ਦੀ ਖੁਰਾਕ ਸੀ, ਕਿਉਂਕਿ ਉਹ ਚੁਰੰਜਾ ਦਿਨਾਂ ਤੋਂ ਭੁੱਖਣ ਭਾਣੇ ਪਏ ਹੋਏ ਹੈ। ਪਿਛਲੇ ਦੋ ਤਿੰਨ ਦਿਨਾਂ ਤੋਂ ਜਦੋਂ ਤੋਂ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਹੈ ਤਾਂ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ ਹੋਇਆ। ਅੱਜ Priya Ranjan I F S, Joint Secretary Agriculture of India ਦੇ ਜਿਹੜੇ ਉਹ ਪਹੁੰਚੇ ਹੋਏ ਆ ਇੱਥੇ ਹਵੇਲੀ ਹੋਟਲ ਦੇ ਵਿੱਚ। ਗੱਲਬਾਤ ਹੋਈ ਦੋ ਘੰਟਿਆਂ ਦੇ ਕਰੀਬ, ਕਿਸਾਨ ਆਗੂਆਂ, ਦੋਵੇਂ ਫੋਰਮਾਂ ਦੇ ਆਗੂਆਂ ਨਾਲ ਮੀਟਿੰਗ ਹੋਈ, ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ ਤੇ ਹੁਣ ਦੋਵੇਂ ਫੋਰਮਾਂ ਦੇ ਆਗੂ ਆ ਜਿਹੜੇ ਆਪਸ ਦੇ ਵਿੱਚ ਮੀਟਿੰਗ ਕਰਨ ਲਈ ਗਏ ਆ। ਪ੍ਰੈਸ ਨੂੰ ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਇੱਕ ਚੰਗੀ ਪ੍ਰਪੋਜ਼ਲ ਆਈ ਹੈ, ਸੋ ਜੇਕਰ ਸਹਿਮਤੀ ਬਣਦੀ ਹੈ ਤਾਂ ਪ੍ਰਪੋਜ਼ਲ ਨੂੰ ਮਨਜ਼ੂਰ ਕੀਤਾ ਜਾਵੇਗਾ। ਅਸੀਂ ਵੀ ਅਪੀਲ ਇਹੀ ਕਰਦੇ ਹਾਂ ਦੇਸ਼ ਵਾਸੀਆਂ ਨੂੰ ਕਿ ਕਿਸਾਨ ਹਿਤੈਸ਼ੀਆਂ ਨੂੰ ਕਿ ਅਰਦਾਸ ਬੇਨਤੀ ਕਰੋ ਕਿ ਡੱਲੇਵਾਲ ਸਿਹਤਯਾਬ ਰਹਿਣ ਤੇ ਜਿਹੜੀ ਉਹਨਾਂ ਦੀ ਮੰਗ ਹੈ, ਜਿਹੜੇ ਨੂੰ ਲੈ ਕੇ ਉਹਨਾਂ ਜ਼ਿੰਦਗੀ ਦਾਅ ਤੇ ਲਈ ਹੈ, ਉਹਨਾਂ ਦੇ ਜੀ ਜੀਂਦੇ ਜੀ ਉਸ ਨੂੰ ਬੂਰ ਪਵੇ ਤੇ ਡੱਲੇਵਾਲ ਸਾਹਿਬ ਜਿਹੜਾ ਆਪਣਾ ਕਹੀਏ ਮੈਡੀਕਲ ਸਹੂਲਤ ਲੈਣ ਲਈ ਜਿਹੜਾ ਸਹਿਮਤ ਹੋਣ, ਜਦੋਂ ਉਹਨਾਂ ਦੀ ਸੰਤੁਸ਼ਟੀ ਹੋਵੇਗੀ ਉਸ ਪ੍ਰਪੋਜ਼ਲ ਦੇ ਮੁਤਾਬਕ। ਜਿਸ ਤਰ੍ਹਾਂ ਲੱਗਦਾ ਕਿ ਅੱਜ ਇਹ ਹੋ ਜਾਣਾ ਚਾਹੀਦਾ, ਕਿਉਂਕਿ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਜਿਹੜੇ ਉਹ ਜੁਆਇੰਟ ਸੈਕਟਰੀ ਆਏ ਨੇ ਆਈਐਫਐਸ ਦਿੱਲੀ ਤੋਂ, ਉਹ ਵੀ ਇੱਥੇ ਹਵੇਲੀ ਦੇ ਵਿੱਚ ਬੈਠੇ ਹੋਏ ਆ। ਪੰਜਾਬ ਦੇ ਆਲਾ ਅਧਿਕਾਰੀ ਵੀ ਜਿਹੜੇ ਪੁਲਿਸ ਦੇ ਆ, ਚਾਹੇ ਉਹ ਸਿਵਲ ਦੇ ਆ, ਉਹ ਵੀ ਇੱਥੇ ਬੈਠੇ ਹੋਏ ਆ। ਸੋ ਤੁਹਾਨੂੰ ਵੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਸ।